ਸਾਰੇ ਸੰਗਤਾਂ ਨੂੰ ਮੇਰੇ ਆ ਬਜ਼ੁਰਗ ਮੇਰੀਆਂ ਭੈਣਾਂ ਮੇਰੇ ਮਾਵਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਤੁਨੀ ਹੋ ਫਤੇ ਪਰਮਾਨੰ ਭੋਲੇ ਜੀ ਉਹ ਆਹੀ ਕੋਈ ਚਿੰਤਾ ভরਸਾ ਬਹੁਤ ਜੀ ਦੀ ਫਤੇ ਦੁੱਖ ਦੀ ਇਸ ਘੜੀ ਦੇ ਵਿੱਚ ਜਿਸ ਤਰ੍ਹਾਂ ਹੀ ਮंचा ਖਾਲਸਾ ਪੰਥ ਪਰਿਵਾਰ ਦੇ ਨਾਲ ਆ ਕੇ ਖੜਾ ਹੋਇਆ ਇਹ ਬਹੁਤ ਯਾਰ ਮੈਂ ਹੱਥ ਵਿੱਚ ਛੇਕਾਰ ਬਣਾ ਤੁਮੜ ਬਿੜਾ ਮੇਰੇ ਕੋਣ ਕਰ ਲੈਂਦੇ ਪਰਾਂ ਦੋਨੋਂ ਚੱਲੂਗਾ ਇੰਜੀਨੀਅਰ ਤੁਮਾਈ ਕਰਨੀ ਹੈ ਸੰਜੇ ਇੰਜੀਨੀਅਰ ਜੇ ਭਾਈ ਸੁਸ਼ੇਰ ਸਿੰਘ ਜੀ ਦੇ ਇਥੇ ਆ ਗਏ ਉਹਨਾਂ ਨੇ ਵੀ ਦੀਦੀ ਸਾਵਧਾਨ ਜਿਹੜੇ ਉਹਨਾਂ ਗੱਦਾਂ ਦੇ ਵਿੱਚ ਬਿਰਾ ਰਹੇ ਨੇ ਇਸ ਨੂੰ ਸਰੋਹੀ ਮਹਿਸੂਸ ਕਰ ਸਕਦਾ ਉਹਦਾ ਇਹ ਉਦਾਸਤਾ ਹੈ ਮੇਰਾ ਤੇ ਮੇਰੇ ਬਣਾ ਦਾ ਜਿਹੜਾ ਕੰਮ ਇਸ ਧਰਤੀ ਤੇ ਹੋਇਆ ਅਸੀਂ ਇੱਥੇ ਯਾਰ ਖੇਤਾਂ ਦੇ ਵਿੱਚ ਕਿੱਤੀ ਕਰਦੇ ਸੀ ਜਦੋਂ ਪੜਦੇ ਸੀ ਇਹ ਧਰਤੀ ਕਰਨਗੀ ਧਰਤੀ ਤੇ ਤਾਂ ਅੰਮ੍ਰਿਤ ਵਿਸ਼ੇਸ਼ ਵਿਤਾ ਸਰਣ ਸਿੰਘ ਗੋਮਨ ਸਿੰਘ ਜੀ ਦੇ ਚਾਪਾਂ ਨੂੰ ਜਨੂ ਪ੍ਰਾਪਤ ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਖੁਸ਼ੂਸ ਕਰਦਾ ਕਿਸੇ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਵੱਥੇ ਨਾ ਲੱਗਿਆ ਜਿਹੜੋ ਮੈਨੂੰ ਸੋਹ ਰਹਾ ਜਿਸ ਦਿਨ ਮੈਨੂੰ ਉਹ ਲੋਸ਼ ਨੂੰ ਆ ਦਿੱਤਾ ਕਿ ਮੈਂ ਇਥੋਂ ਚੱਲ ਕੇ ਕਾਮੇਸ਼ ਦਸ ਦੇ ਮੈਂ ਆਪਣੀ ਉਸ ਸਥਾਨ ਤੇ ਚੱਲ ਗਿਆ ਜਿੱਥੇ ਮੇਰਾ ਦੂਸਰਾ ਘਰ ਹੋਇਆ ਪਲੀਜ਼ ਕਮੇਸ਼ੀਂਗੀ ਦੀ ਪਾਲੀ ਕਮਤੰਦਰਸ ਹੈ ਗੋਲਟੀ ਦੇ ਇਥੋਂ ਅਸ਼ੀਰਵਾਦ ਲਿਆ ਗੁਰੂ ਸਾਹਿਬ ਦਾ ਮੈਂ ਉਸ ਘਰ ਲੈ ਗਿਆ ਸ਼ਹੀਦ ਦੇ ਵਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸਿਹਿੰਦੀ ਤਰ੍ਹਾਂ ਦਿੱਤੀ ਕਮਲਦੀਪ ਕੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜ਼ਮਾਨੀ ਦੀ ਤਰ੍ਹਾਂ ਲੜ ਰਹੀ ਹੈ ਇਹ ਸੰਘਰਸ਼ ਕਰ ਰਹੀ ਹੈ ਉਹ ਧਰਤੀ ਹੈ ਮੀਰੀ ਦੀਲੀ ਦੇ ਮਾਰਗ ਸਹਿਬ ਸਿਧੂ ਰਾਮਕੰਦ ਪਾਤਸ਼ਾਹ ਸਾਹਿਬ ਜੀ ਦੇ ਚਰਨਾਂ ਨੂੰ ਸ਼ੂ ਪ੍ਰਾਪਤ ਧਰਤੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਪਾਈ ਬਲਾਵਤ ਸਿੰਘ ਜੈ ਸਿੰਘ ਬੜਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ ਉਸ ਪਰਿਵਾਰ ਦੇ ਵੱਲੋਂ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਪਾਈ ਬਲਾਵਤ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਮੇਰੀ ਭੈਣ ਨੇ ਬਸ ਅੱਜ ਕਹਿ ਕੇ ਦੋਹਰਿਆ ਕਿ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖੋ ਹਕਮਤਾਂ ਆਪਣਾ ਫੈਸਲਾ ਪਹਿਲਾਂ ਹੀ ਵੀ ਕਰ ਰਹੇ 20 ਸਾਲ ਹੋ ਗਏ ਕੋਈ ਆਸਾਨਾ ਬੋਲਦੇ ਹੋ ਕਿ ਉਹਨਾਂ ਨੂੰ ਬਹਾਨਾ ਬਣ ਜਾਏ ਮੈਂ ਉਹਨੂੰ ਵਾਦਾ ਕਰ ਗਿਆ ਕੱਲ ਮੈਂ ਸੱਚੀ ਮੋਦਾ ਮੈਂ ਕੋਈ ਅਸਾਂ ਨਹੀਂ ਕਹਿੰਦਾ ਅਸੀਂ ਉਸ ਧਰਤੀ ਤੋਂ ਜਦੋਂ ਅਸੀਂ ਚੱਲੇ ਉਸ ਦਿਨ ਮੇਰੇ ਦਬਾਅ ਅੱਜ ਵੀ ਟੁੱਟਦਾ ਜਦੋਂ ਮੈਂ ਦੇਖ ਲਵੋ ਸੀ ਨਾ ਮੇਰੇ ਡੈਡੀ ਤੋਂ ਸ਼ੀਰਮਾਲ ਜੀ ਜਦੋਂ ਘਰ ਤੋਂ ਬਾਹਰ ਨਿਕਲੇ ਨਾ ਸਾਡੇ ਕੰਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਕਬੂਤ ਤੇਜ਼ੀ ਨਾਲ ਆਪਣੇ ਮੰਜ਼ਲ ਵੱਲ ਉੱਡ ਰਿਹਾ ਹੋਵੇ ਐਸੀ ਪ੍ਰਮਾਤਮਾ ਦੀ ਕਿਰਪਾ ਹੋਈ ਦੋ ਗੁਰੂ ਸਾਹਿਬਾਨ ਦਾ ਅਸ਼ੀਰਵਾ ਸਾਡੇ ਉੱਤੇ ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ ਸਾਡਾ ਬਿਜ਼ਨਸ ਅਫਰ ਹੋਇਆ ਕਮੀ ਸ਼ਹੀਦ ਪਾਈ ਤਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸਹਿਯਤ ਸਾਹਤ ਦੇ ਕੇ ਕੌਮੀ ਸੁਵਿਧਾ ਕਥਾ ਕਰਨ ਵਾਲਿਆ ਉਹਨਾਂ ਦੀ ਤਰਫੋਂ ਅੱਗੇ ਮੈਂ ਹਮੇਸ਼ਾ ਸਿੱਧਾ ਕਰਦਾ ਹਾਂ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਬਹਿਰ ਵਿਰੋਧ ਕੋਈ ਦੁਸ਼ਮਣੀ ਨਹੀਂ ਸੀ ਮੈਂ ਵੀ ਬਲਾਲਾ ਵੀ ਨਹੀਂ ਹਾਂ ਫਿਰ ਵੀ ਮੈਂ ਆਪਣੀ ਜਿਹੜੀ ਉਹ ਗੱਲ ਦੀ ਕੋਸ਼ਿਸ਼ ਕਰ ਰਿਹਾ ਉਹ ਯਾਰ ਮੈਂ ਵੀ ਚਲਾਣਾ ਕਰੀ ਚਲਾਣਾ ਇਸੇ ਤਰ੍ਹਾਂ ਦੀ ਤੇ ਉਹ ਭੋਰਾੰਗਾਂ ਨੇ ਸਾਡੇ ਮਿੱਟ ਕੇ ਸਾਡੇ ਨਾਲ ਜਦੋਂ ਵੀ ਬੇਇੱਜ਼ਤੀਆਂ ਕੀਤੀਆਂ ਉਹਨਾਂ ਨੇ ਮਿੱਟ ਕੇ ਕੀਤੀਆਂ ਸਾਨੂੰ ਇਹ ਗੱਲ ਨੂੰ ਯਾਦ ਰੱਖਣੀ ਚਾਹੀਦਾ ਜਦੋਂ ਉਹਨਾਂ ਨੇ ਸ੍ਰੀ ਕਾਬਤਖਸਰਟ ਆਇਆ ਮਿੱਟ ਕੇ ਟਾਲਾ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲ ਕੀਤਾ ਮਿੱਟ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਬਲਾਂ ਨੂੰ ਗਿਰਫਤਾਰ ਨਾ ਕਰਦਾ ਫੈਸਲਾ ਕੀਤਾ ਮਿੱਟ ਕੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਹਾਣ ਦਿੱਤਾ ਅਸ ਇਸ ਧਰਤੀ ਦੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡਾ ਫਰਜ਼ ਸੀ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਇਹਨਾਂ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਪੌਮੀ ਸ਼ਾਸਤ ਦੇ ਵਿੱਚ ਸ਼ਾਮਲ ਹੋਏ ਇੱਕ ਇਤਲਾਅਰ ਸਿੱਕੇ ਜੈਸੇ ਬੜਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ ਮੈਂ ਆਦਤ ਦੇ ਵਿੱਚ ਆ ਕੇ ਕੁਝ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜੱਜ ਸਾਹਿਬ ਨੇ ਕਿਹਾ ਤੁਸੀਂ ਇਸ 'ਤੇ ਸਵਾਲ ਹੈ ਨੰਗਾ ਫਾਜੀ ਕਹਿੰਦੇ ਤੁਹਾਨੂੰ ਪਤਾ ਤੁਹਾਨੂੰ ਸਾਡੇ ਕਈ ਜੱਜ ਸਾਹਿਬਾਂ ਬਦਲੇ ਸਾਡੇ ਆ ਬੈਠਿਆ 23 ਸਾਲ ਤੋਂ ਤੁਹਾਡੇ ਨਾਲ ਦੇ ਇਸ ਕੇਸ ਵਿੱਚ 18 ਮਰਕ 70 ਜੱਜ ਸਾਹਿਬਾਂ ਦੇ ਬਦਲੇ 12 ਸਾਲ ਕੇ ਚੱਲਿਆ ਮੈਂ ਦੋ ਅੱਖਰ ਸੱਚ ਦੇ ਬੋਲ ਕੇ ਕਿ 12 ਸਾਲ ਇੰਤਜ਼ਾਰ ਕਰ ਰਿਹਾ ਕਰਦਾ ਰਿਹਾ ਫੈਸਲੇ ਦਾ ਸ਼ਾਸਨ ਕੋਰਟ ਦੇ ਫੌਜਲੇ ਦਾ ਇੰਤਜ਼ਾਰ 12 ਸਾਲ ਕਰਦਾ ਬਿਆਸ ਜੀ ਬੇਬੰਦ ਜੱਲ ਸਾਹਿਬ ਕਹਿੰਦੇ ਬਲਵੰਤ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪੈਗੀ ਮੈਂ ਕਿਹਾ ਜੱਲ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ ਮੈਂ ਜਦੋਂ ਆ ਤਾ ਮੈਂ ਪਹਿਲੀ ਵਾਰੀ ਇਸ ਦੁਨੀਆ ਤੇ ਆਇਆ ਆ ਆਖਰੀ ਵਾਰ ਆਇਆ ਇਹ سلسلہ ਚੱਲਦਾ ਰਹੇਗਾ ਮੈਂ ਹੀ ਰੁਕਣਾ ਨਹੀਂ ਸਮਾਗੋਤ ਕਦੋਂ ਕਦੋਂ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਦੇ ਲਿਖ ਕੇ ਦੇਦਾ ਕਿ ਜੱਜ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਦੀ ਐਨੋਟ ਲਿਖਿਰੋ ਕਿ ਸਜ਼ਾ ਨੂੰ ਕੰਫਰਮ ਕੀਤਾ ਫਿਰ ਮੇਰੇ ਡੈਕ ਬਣ ਜਾਣੇ ਹੋਏ ਮੌਤ ਦੀ ਸਜ਼ਾ ਦੇ

ਕੀ ਨਹੀਂ ਹੈ ਕਿ ਉਹਨੂੰ ਪਤਾ ਨਹੀਂ ਹੈ ਇਹ بے ਇੱਜ਼ਤੀ ਜੋ ਹੋ ਰਹੀਆਂ ਮਿਤਕੇ ਹੋ ਰਹੀਆਂ ਮੈਂ ਖਾਸਾ ਪਾਤੇ ਸਾਰੀਆਂ ਸ਼ਖੀਤਾਂ ਇੱਥੇ ਆਂ ਆਜਾ ਵਜਾ ਨੇ ਮੈਂ ਅੱਜ ਕਹਿਣਾ ਚਾਹਨਾ ਕਿ ਅੱਜ ਦੇ ਸਾਡੀਆਂ ਸੰਸਥਾਵਾਂ ਕਮਜ਼ੋਰ ਪਜਾਂ ਦੇ ਸਭ ਇਸ ਕਰਕੇ ਹੋਏ ਇਸ ਤਰ੍ਹਾਂ ਦਾ ਕਮਜ਼ੋਰ ਬਣਦਾ ਕਰੀਆ ਕਿਉਂਕਿ ਅਸੀਂ ਆਪਣੇ ਨਾਤਾ ਬਣਾਏ ਇੱਥੇ ਨੂੰ ਹਰ ਵਕਤ ਯਾਰ ਰਹਿਣਿਆ ਕੰਨੀਆਂ ਸਾਡੀਆਂ ਸੰਸਥਾਵਾਂ ਮੌਜੂਦ ਹੋਣੀਆਂ ਕੋਈ ਸਾਡੇ ਕੰਮ ਇਹ ਤਾਂ ਸਾਡੇ ਆਪਣੇ ਹੱਥ ਉਹਵੇਂ ਉਹਨੇ ਹੀ ਸੁਰੱਖਿਅਤ ਰਹਿਣਗੇ ਵਾਜਿ ਸੋਮਣੀ ਟੁਵਟੀ ਜੁੜੋੜੇ ਡੀ ਜੀ ਮਤਲਬ ਅਨੁਸਾਰ ਨੇ ਕਿ ਸਾਡੇ ਵੱਡੇ ਭਰਾ ਜੀ ਪਾ ਜੀ ਸਾਹਿਬ ਜੀ ਇਸ ਰਸਤੇ ਵਿੱਚ ਹੀ ਰਹੇ ਨੇ ਤੇ ਅੱਜ ਸਾਰਾ ਕੇਸ ਦੀ ਸਾਰੀ ਕਾਰਵਾਈ ਇਸ ਤੇ ਮੇਰੀ ਇਤਰਾਫ 30 ਸਾਲਾਂ ਤੋਂ ਡੱਢੀ ਡੱਢੀ ਅੱਜ ਉਹ ਵੀ ਪੱਟੜਾ ਇਸ ਕਰਕੇ ਸ਼ਾਮਿਲ ਹੋ ਸਕੀ ਕਿਉਂਕਿ ਸਰੀਰ ਨੂੰ ਉਜਾੜ ਨਹੀਂ ਦਿੰਦਾ ਜਦੋਂ ਬਕੀਰ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨੀ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨਵੋ ਲੈਜ਼ਰ ਲੈਂਦੀ ਹੋਈ ਦਵਾਈ ਲੈਂਦੀ ਹੋਈ ਇਹ ਤਾਂ ਤੱਕ ਗਈ ਹੈ ਇਹ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ ਬੀਬੀ ਕਸ ਦੀ ਔਰਤ ਹੋਣਗੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦੀ ਬੇਵਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਠ ਕੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤਾਂ ਕਾਹੋਂ ਚੇਰੇ ਤੁਸੀਂ ਕਹੋ ਜਾਤੋਂਗੇ ਮੈਂ ਕਿਸੇ ਦਾ ਨਾਮ ਨਹੀਂ ਲੇਗਾ ਮੈਂ ਸਾਰਿਆਂ ਨੂੰ ਕਹਨਾ ਖਾਸਾ ਪਸ ਇੱਕ ਮਿੰਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਹ ਸ਼ਰਮਣੀ ਕਮੇਟੀ ਸਾਡੀ ਉਹ ਸੰਸਥਾ ਜੇ ਇਹ ਨਾ ਹੁੰਦੀ ਤਾਂ ਅਸੀਂ ਮੈਂ ਜਿੱਥੇ ਨਾ ਹੁੰਦਾ ਜੇ ਸ਼ਰਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਰ ਗੱਲ ਸਾਜੀ ਕੰਮਾਂ ਜਾਣਾ ਜਦੋਂ ਅਸੀਂ ਇਹ ਕੰਮ ਕਰ ਲੱਗੇਗਾ ਬੰਨੂ ਇੱਕ ਸਾਡੇ ਜਿੰਦੇ ਵਾਰ ਬੰਦੇ ਨੇ ਕਿਹਾ ਆਪਣੇ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰ ਦੋ ਨਾ ਅਸੀਂ ਤੁਹਾਨੂੰ ਸੋਨੇ ਚਾਹਦੇ ਨਾ ਉਹ ਬੰਦੇ ਆ ਕੇ ਮੈਂ ਉਹਨੇ ਕਿਹਾ ਦੇਣਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸਾਂ ਸੋਨੇ ਚਾਹਦੇ ਹੋ ਜੋ ਲੋਗੇ ਉਹ ਜਿਹੜਾ ਆਪਣੇ ਨਾਲ ਬੰਦ ਕੇ ਜਿਹਨੇ ਆਪਣਾ ਫਤੂ ਕਰਨਾ ਪੜਿਆ ਉਹਨੂੰ ਉਹਨੇ ਤੁਹਾਡੇ ਸੋਨੇ ਚਾਹਦੇ ਕੀ ਕਰਦੇ ਨੇ ਅਸੀਂ ਤਾਂ ਆਪਣੇ ਕਾਮਰ ਦੀ ਆਪਣੀ ਧਰਦੀ ਵਦੀ ਆਪਣੇ ਫਰਜ਼ ਅਦਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਰਿਹਾ ਹਾਂ ਨਵੇਂ ਆ ਤੁਸੀਂ ਜੇ ਕਰਨਾ ਉਹਨਾਂ ਲੋਕਾਂ ਨੇ ਇਸੋਂ ਤੋਂ ਸਾਡੂ ਸੋਨੇ ਜਾਂਦੀ ਜਾਂਦਾ ਕੀ ਲੋੜਣਾ ਸੀ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਜਾਂਦੀ ਤੇ ਮੰਨੇ ਵਿੱਚ ਦੋਨੋਂ ਪਾਸੋਂ ਉਹਨਾਂ ਨੇ ਸਾਡੇ ਲੋੜੇਵਾਰੇ ਨੇ ਸਾਡੇ ਪੱਥਰ ਮਾਰੇ ਉਹਨਾਂ ਲੋਕਾਂ ਨੇ ਜਿਹੜੇ ਕਦੇ ਤੋਂ ਸੋਨੇ ਜਾਂਦੀ ਨਾਲ ਤੁਰਦੇ ਆ ਗਏ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਆਦਰਸਾ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਕਾਟਕ ਸਰ ਨੂੰ ਉਜਾ ਸਾਫ ਤੇ ਬਰ ਬਲਾਉ ਸ਼੍ਰੋਮਣਿਕ ਮਟੀ ਨੂੰ ਸਾਫ ਤੇ ਬਰ ਬਲਾਉ ਤਾਂ ਹੀ ਅਸੀਂ ਸਖਸ਼ਤ ਰਹਿਾਂਗੇ ਅੱਜ ਵੀ ਸਮਰੀਂਪੋੜ ਦੇ ਵਿੱਚ ਕੇਸ਼ ਚੌਧਰਾਂ ਇਸ ਤਰ੍ਹਾਂ ਕਿ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਵੀ ਇੱਥੇ ਬਹੁਤ ਸ਼ਕਸ਼ੀਤਾ ਆ ਗਾ ਤੁਹਾਡਾ ਪਿਆਰ ਸਤਿਕਾਰ ਦੇ ਕੇ ਮੈਂ ਕਿਸੇ ਦਾ ਨਾਮ ਲੈ ਕੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹਦਾ ਸਾਰਿਆਂ ਦਾ ਪਿਆਰ ਸਤਿਕਾਰ ਹੈ ਮੁੱਕ ਦੀ ਘੜੀ ਦੇ ਵਿੱਚ ਤੁਸੀਂ ਪਰਵਾਹ ਦੇ ਨਾਲ ਤੱਕ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮੇਰੇ ਲਈ ਬਸਾਰਾ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਪਰਵਾਰ ਕਲਵਰ ਸਿੰਘ ਦੇ ਅੰਤਮ ਅਰਦਾਸ ਤੇ ਸ਼ਮਰ ਹੌੜਾ ਨੂੰ ਸਾਰੇ ਮੈਂ ਕੋਟਨ ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਜਿਹੜੇ ਨਾਲ ਹੀ ਬਟੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹਿਗਾ ਸ਼ੁਮਨੀ ਜੀ ਬੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲੇ ਰਹੇ ਨੇ ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਹੈ ਤੇ ਇਹ ਜਿੱਥੇ ਦਵਾਣਾ ਦੇਖੋ ਉਹ ਕਿ ਨਹੀਂ ਕਰਾ ਦੂੰ ਦੋ ਮੈਨੂੰ ਦੋ ਮੋੜ ਕੀ ਕਹ ਦੋ ਮੋੜ ਕਹਾਂ ਮੈਂ ਹੁਕਰਾਂ ਦਾ ਕਹਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਫੇਕ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਤਿਕਾਰ ਕਰਦਾ ਉਹ ਕਹਦੇ ਨਹੀਂ ਤੂੰ ਸਬਦਾ ਨਹੀਂ ਮੰਨਦਾ ਭਗਤਸਰਬਦਾਨ ਸਵਿਧਾਨ ਕੀ ਹੁੰਦਾ ਕਹਿੰਦੇ ਵਕੀਲ ਕਰ ਤੇ ਅਦਾਲਤ ਦੇ ਵਿੱਚ ਕੇਸ ਲੜ ਇਹ ਕਹੇ ਕਿ ਮੈਂ ਨਿਰਦੋਸ਼ ਹਾਂ ਇਹ ਭਗਤ ਤੁਹਾਡਾ ਸਵਿਧਾਨ ਝੂਠੇ ਦੇ ਧੋਖੇ ਦੀ ਪੁਸ਼ਤ ਬਣਾਈ ਨਹੀਂ ਕਰਿਆ ਮੇਰੇ ਗੁਰੂ ਨੇ ਮੰਗੇ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਦਤ ਹੋਈ ਅਕਰਨੇ ਮੈਂ ਜੋ ਕੀਤਾ ਮੈਂ ਸਹਿਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਹੈ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕਰ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਤਿਗੁਰੂ ਬਰਕਤ ਰਹੇ ਸਤਿਗੁਰੂ ਕਿਰਪਾ ਕਰਨ ਉਹਨਾਂ ਨੂੰ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨ ਦਾ ਜਿੱਥੇ ਅਸ਼ੀਰਵਾਦ ਹੋਇਆ ਉੱਥੇ ਤਾਂ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾੜੀ ਮਾਤਾ ਨਹੀਂ ਦਿੱਤੀ ਹੈਗੀ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ